ਬਜਟ ਦੇ ਵਿੱਚ ਔਰਤਾਂ ਦੇ ਲਈ ਵੱਡੀ ਖੁਸ਼ਖਬਰੀ, ਗਹਿਣੇ ਪਾਉਣ ਦੀਆਂ ਸ਼ੌਕੀਨ ਮਹਿਲਾਵਾਂ ਨੂੰ ਵਿੱਤ ਮੰਤਰੀ ਦਾ ਵੱਡਾ ਤੋਹਫ਼ਾ। ਹੁਣ ਸੋਨਾ ਚਾਂਦੀ ਹੋਇਆ ਸਸਤਾ। ਭਾਰਤ ਦਾ ਬਜਟ ਅੱਜ ਵਿੱਤ ਮੰਤਰੀ nirmala sitaraman ਦੇ ਵੱਲੋਂ ਪੇਸ਼ ਕੀਤਾ ਗਿਆ, ਤਾਂ ਔਰਤਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਜੋ ਗਹਿਣੇ ਪਾਉਣ ਦੀਆਂ ਸ਼ੌਕੀਨ ਨੇ ਮਹਿਲਾਵਾਂ, ਉਹਨਾਂ ਦੇ ਲਈ ਬੇਹੱਦ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ, ਕਿਉਂਕਿ ਹੁਣ ਜੋ ਹੈ ਸੋਨਾ ਇੰਨਾ ਮਹਿੰਗਾ ਹੋ ਗਿਆ ਸੀ ਕਿ ਮਹਿਲਾਵਾਂ ਦੇ ਲਈ ਗਹਿਣੇ ਖਰੀਦ ਪਾਉਣਾ ਕਿਤੇ ਨਾ ਕਿਤੇ ਇੱਕ ਸੁਪਨਾ ਹੁੰਦਾ ਜਾ ਰਿਹਾ ਸੀ। ਪਰ ਹੁਣ ਜੋ ਦੋ ਹਜ਼ਾਰ ਚੌਵੀ ਪੱਚੀ ਦਾ ਬਜਟ ਪੇਸ਼ ਕੀਤਾ ਗਿਆ, ਉਸ ਦੇ ਲਈ ਮਹਿਲਾਵਾਂ ਤੇ ਖਾਸ ਧਿਆਨ ਦਿੱਤਾ ਗਿਆ। ਸੋਨਾ ਚਾਂਦੀ ਸਸਤਾ ਹੋ ਗਿਆ। ਦੱਸ ਦਈਏ ਕਿ ਇਸ ਬਜਟ ਦੇ ਵਿੱਚ ਕਾਫੀ ਸਾਰੇ ਐਲਾਨ ਕੀਤੇ ਗਏ ਨੇ ਲੋਕਾਂ ਦੇ ਲਈ, ਤਾਂ ਲੋਕਾਂ ਨੂੰ ਜੋ ਹੈ ਗੱਫੇ ਭਰ ਭਰ ਕੇ ਤੋਹਫੇ ਦਿੱਤੇ ਗਏ ਨੇ, ਕਿਉਂਕਿ ਸੋਨਾ ਚਾਂਦੀ ਪਲੈਟੀਨਮ ਸਸਤਾ ਹੋ ਗਿਆ, ਗਹਿਣਿਆਂ ਤੇ ਕਸਟਮ ਡਿਊਟੀ ਘਟਾ ਦਿੱਤੀ ਗਈ ਹੈ, ਤਾਂ ਨਾਲ ਦੀ ਨਾਲ ਹੋਰ ਚੀਜ਼ਾਂ ਵੀ ਸਸਤੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਕੈਂਸਰ ਦੀਆਂ ਦਵਾਈਆਂ ਨੇ, ਜਿਨ੍ਹਾਂ ਦੇ ਵਿੱਚ ਐਕਸ-ਰੇ ਮਸ਼ੀਨਾਂ ਨੇ, ਮੋਬਾਈਲ ਫੋਨ ਨੇ, ਮੋਬਾਈਲ ਚਾਰਜਰ ਨੇ, ਸੋਨਾ ਚਾਂਦੀ ਨੇ, ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਸਸਤੀਆਂ ਹੋ ਗਈਆਂ ਨੇ। ਤਾਂ ਇਸ ਵੇਲੇ ਜੇਕਰ ਨਵੀਆਂ ਕੀਮਤਾਂ ਦੀ ਗੱਲ ਕੀਤੀ ਜਾਏ ਕਿ ਸੋਨੇ ਚਾਂਦੀ ਦੀਆਂ ਨਵੀਆਂ ਕੀਮਤਾਂ ਕੀ ਹੋਣਗੀਆਂ, ਅਠਾਰਾਂ ਕੈਰਟ ਦਾ ਸੋਨਾ ਕਿੰਨੇ ਚ ਮਿਲੇਗਾ, ਚੌਵੀ ਕੈਰਟ ਸੋਨੇ ਦੀ ਕੀਮਤ ਕੀ ਹੋਏਗੀ, ਤਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਜ਼ਿਆਦਾ ਸਮਾਂ ਨਹੀਂ ਗਵਾਉਂਦੇ, ਦਿਖਾਉਂਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿ ਕੀ ਨੇ ਨਵੀਆਂ ਕੀਮਤਾਂ। ਦੱਸਦੀ ਕਿ ਲਗਾਤਾਰ ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਘਾਟਾ ਜੋ ਹੈ ਪਿਛਲੇ ਕੁਝ ਦਿਨਾਂ ਤੋਂ ਜਾਰੀ ਸੀਗਾ, ਤਾਂ ਹੁਣ ਜੋ ਹੈ ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਘਾਟਾ ਅੱਜ ਹੀ ਹੋ ਗਿਆ। ਬਜਟ ਖਤਮ ਹੋਣ ਤੋਂ ਬਾਅਦ ਤਾਂ ਸੋਨੇ ਦੀ ਜੋ ਕੀਮਤ ਹੈ ਇਸ ਵੇਲੇ ਇੱਕ ਹਜ਼ਾਰ ਨੌ ਸੌ ਅਠਾਸੀ ਰੁਪਏ ਪ੍ਰਤੀ ਗ੍ਰਾਮ ਗਿਰ ਗਈ ਹੈ। ਇਸ ਗਿਰਾਵਟ ਦੇ ਨਾਲ ਸੋਨਾ ਜੋ ਹੈ ਸੱਤਰ ਹਜ਼ਾਰ ਸੱਤ ਸੌ ਤੀਹ ਰੁਪਏ ਪ੍ਰਤੀ ਗ੍ਰਾਮ ਤੇ ਆ ਗਿਆ। ਚਾਂਦੀ ਦੀ ਕੀਮਤ ਦੇ ਵਿੱਚ ਵੀ ਬਜਟ ਖਤਮ ਹੋਣ ਤੇ ਭਾਰੀ ਗਿਰਾਵਟ ਆਈ ਹੈ। ਇਹ ਜੋ ਨਵੀਂ ਕੀਮਤ ਹੈ ਦੋ ਹਜ਼ਾਰ ਚਾਰ ਸੌ ਉਨੱਤੀ ਰੁਪਏ ਪ੍ਰਤੀ ਕਿਲੋ ਤੱਕ ਗਿਰ ਗਈ ਹੈ। ਫਿਲਹਾਲ ਦੱਸ ਦਈਏ ਕਿ ਅੱਜ ਬਜਟ ਪੇਸ਼ ਹੋਣਾ ਸੀਗਾ, ਤਾਂ ਉਸ ਤੋਂ ਪਹਿਲਾਂ ਹੀ ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਘਾਟਾ ਹੋ ਗਿਆ ਸੀਗਾ, ਕਮੀ ਆ ਗਈ ਸੀ। ਪਰ ਜਿੱਦਾਂ ਹੀ ਬਜਟ ਪੇਸ਼ ਹੁੰਦਾ, ਉਸ ਦੇ ਵਿੱਚ ਜਿਵੇਂ ਹੀ ਵਿੱਤ ਮੰਤਰੀ ਐਲਾਨ ਕਰਦੇ ਨੇ ਕਿ ਸੋਨਾ ਚਾਂਦੀ ਵੀ ਸਸਤੇ ਹੋ ਗਏ ਨੇ, ਪਲੈਟੀਨਮ ਸਸਤੇ ਹੋਏ ਨੇ, ਤਾਂ mobile charger, mobile phone, cancer ਦੀਆਂ ਦਵਾਈਆਂ, ਇਹ ਸਭ ਸਸਤਾ ਹੋ ਗਿਆ। ਸੋ ਨਵੀਂ ਕੀਮਤ ਕੀ ਹੈ ਇਸ ਵੇਲੇ ਸੋਨੇ ਦੀ? ਬਜਟ ਪੇਸ਼ ਹੋਣ ਤੋਂ ਬਾਅਦ ਨਵੀਂ ਕੀਮਤ ਸੋਨੇ ਦੀ ਹੈ ਇੱਕ ਹਜ਼ਾਰ ਨੌ ਸੌ ਅਠਾਸੀ ਰੁਪਏ ਪ੍ਰਤੀ ਗ੍ਰਾਮ ਘੱਟ, ਯਾਨੀ ਕਿ ਸੱਤਰ ਹਜ਼ਾਰ ਸੱਤ ਸੌ ਤੀਹ ਰੁਪਏ ਸੋਨੇ ਦੀ ਨਵੀਂ ਕੀਮਤ ਹੈ, ਤਾਂ ਚਾਂਦੀ ਦੀ ਦੋ ਹਜ਼ਾਰ ਚਾਰ ਸੌ ਉਨੱਤੀ ਰੁਪਏ ਕੀਮਤ ਹੈ। ਤਾਂ ਦੱਸ ਦਈਏ ਕਿ ਲਗਾਤਾਰ ਤੋਹਫੇ ਦਿੱਤੇ ਗਏ ਨੇ ਇੱਕ ਤੋਂ ਬਾਅਦ ਇੱਕ ਤੋਹਫੇ ਦਿੱਤੇ ਗਏ ਨੇ ਲੋਕਾਂ ਨੂੰ। ਇਸ ਦੇ ਵਿੱਚ ਜੋ ਬਜਟ ਪੇਸ਼ ਹੋਇਆ ਤਾਂ ਦੱਸ ਦਈਏ ਕਿ ਬਜਟ ਦੀ ਘੋਸ਼ਣਾ ਦੇ ਨਾਲ ਕਮੋਡਿਟੀ ਬਾਜ਼ਾਰ ਦੇ ਵਿੱਚ ਵੱਡੀ ਹਲਚਲ ਦਿਖਾਈ ਦਿੱਤੀ ਸੀਗੀ ਪਹਿਲਾਂ ਹੀ। ਤਾਂ ਵਿੱਤ ਮੰਤਰੀ nirmala sitaraman ਨੇ ਆਪਣੀ ਬਜਟ ਘੋਸ਼ਣਾ ਦੇ ਵਿੱਚ ਸੋਨਾ ਚਾਂਦੀ ਤੇ ਬੇਸਿਕ ਕਸਟਮ ਡਿਊਟੀ ਚਾਰ ਪਰਸੈਂਟ ਘਟਾ ਦਿੱਤੀ ਹੈ, ਯਾਨੀ ਕਿ ਹੁਣ ਸੋਨੇ ਚਾਂਦੀ ਤੇ ਬੇਸਿਕ ਕਸਟਮ ਡਿਊਟੀ ਜੋ ਹੈ ਦਸ ਪਰਸੈਂਟ ਤੋਂ ਘਟ ਕੇ ਛੇ ਪਰਸੈਂਟ ਰਹਿ ਗਈ ਹੈ। ਬਜਟ ਐਲਾਨ ਤੋਂ ਬਾਅਦ ਸੋਨਾ ਦੋ ਹਜ਼ਾਰ ਰੁਪਏ ਤੱਕ ਕਰੀਬ ਲੁੜਕ ਗਿਆ, ਚਾਂਦੀ ਜੋ ਹੈ ਤਿੰਨ ਹਜ਼ਾਰ ਰੁਪਏ ਤੱਕ ਲੁੜਕ ਗਿਆ। ਤਾਂ ਐਲਾਨ ਤੋਂ ਬਾਅਦ ਐਮ ਸੀ ਐਕਸ ਤੇ ਸੋਨਾ ਜੋ ਹੈ ਦੋ ਹਜ਼ਾਰ ਛੱਤੀ ਰੁਪਏ ਗਿਰ ਕੇ ਸੱਤਰ ਹਜ਼ਾਰ ਛੇ ਸੌ ਬਿਆਸੀ ਰੁਪਏ ਤੱਕ ਆ ਗਿਆ। ਤਾਂ ਉੱਥੇ ਹੀ ਚਾਂਦੀ ਇਸ ਦੌਰਾਨ ਤਿੰਨ ਹਜ਼ਾਰ ਰੁਪਏ ਗਿਰ ਕੇ ਛਿਆਸੀ ਹਜ਼ਾਰ ਦੇ ਲੈਵਲ ਤੇ ਆ ਗਈ ਹੈ। ਹਾਲਾਂਕਿ ਫਿਰ ਇਸ ਦੇ ਵਿੱਚ ਥੋੜੀ ਰਿਕਵਰੀ ਦੇਖੀ ਗਈ ਹੈ। ਸਵੇਰੇ ਜੋ ਹੈ ਸੋਨਾ ਚਾਂਦੀ ਦੇ ਜੋ ਰੇਟ ਸੀਗੇ, ਸੋਨਾ ਬਹੱਤਰ ਹਜ਼ਾਰ ਪੰਜ ਸੌ ਰੁਪਏ ਦੇ ਲੈਵਲ ਤੇ ਆਇਆ ਤਾਂ ਚਾਂਦੀ ਜੋ ਹੈ ਉਨਾਨਵੇਂ ਹਜ਼ਾਰ ਤੋਂ ਨੀਚੇ ਚਲੀ ਗਈ। ਭਾਰਤੀ ਵਾਇਦਾ ਬਾਜ਼ਾਰ ਯਾਨੀ ਐਮ ਸੀ ਐਕਸ ਦੇ ਵਿੱਚ ਸੋਨਾ ਅੱਜ ਸਵੇਰੇ ਇੱਕ ਸੌ ਛਿਹੱਤਰ ਰੁਪਏ ਦੀ ਗਿਰਾਵਟ ਦੇ ਨਾਲ ਬਹੱਤਰ ਹਜ਼ਾਰ ਪੰਜ ਸੌ ਬਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਚੱਲ ਰਿਹਾ ਸੀ। ਤਾਂ ਕੱਲ ਕਾਰੋਬਾਰ ਦੇ ਵਿੱਚ ਬਹੱਤਰ ਹਜ਼ਾਰ ਸੱਤ ਸੌ ਅਠਾਰਾਂ ਤੇ ਬੰਦ ਹੋਇਆ ਸੀ। ਚਾਂਦੀ ਇਸ ਦੌਰਾਨ ਤਿੰਨ ਸੌ ਅਠੱਤੀ ਰੁਪਏ ਯਾਨੀ ਮਾਈਨਸ ਜ਼ੀਰੋ ਪੁਆਇੰਟ ਥਰਟੀ ਏਟ ਪਰਸੈਂਟ ਦੀ ਗਿਰਾਵਟ ਦੇ ਨਾਲ ਅਠਾਸੀ ਹਜ਼ਾਰ ਅੱਠ ਸੌ ਪੈਂਹਠ ਰੁਪਏ ਪ੍ਰਤੀ ਕਿਲੋ ਚੱਲ ਰਹੀ ਸੀ। ਤਾਂ ਕੱਲ ਇਹ ਉਨਾਨਵੇਂ ਹਜ਼ਾਰ ਦੋ ਸੌ ਤਿੰਨ ਤੇ ਬੰਦ ਹੋਈ ਸੀ। ਜੋ ਬਾਈਡਨ ਦੇ ਰਾਸ਼ਟਰਪਤੀ ਅਹੁਦੇ ਦੀ ਰੇਸ ਤੋਂ ਹਟਣ ਤੋਂ ਬਾਅਦ ਡਾਲਰ ਦੇ ਵਿੱਚ ਕਮਜ਼ੋਰੀ ਆਈ ਹੈ, ਤਾਂ ਇਸ ਦੇ ਨਾਲ ਸੋਨੇ ਦੇ ਵਿੱਚ ਮਜ਼ਬੂਤੀ ਦਰਜ ਕੀਤੀ ਗਈ ਹੈ। ਸਪੋਟ ਗੋਲਡ ਇੱਕ ਵਾਰ ਫਿਰ ਤੋਂ ਚੌਵੀ ਸੌ ਡਾਲਰ ਤੋਂ ਕਰੀਬ ਪਹੁੰਚ ਰਿਹਾ, ਤਾਂ ਸਪੋਟ ਗੋਲਡ ਦੋ ਹਜ਼ਾਰ ਤਿੰਨ ਸੌ ਚੁਰਾਨਵੇਂ ਡਾਲਰ ਪ੍ਰਤੀ ਔਂਸ ਤੇ ਹੈ। ਯੂ ਐਸ ਗੋਲਡ ਫਿਊਚਰਸ ਦੋ ਹਜ਼ਾਰ ਤਿੰਨ ਸੌ ਪਚਾਨਵੇਂ ਪ੍ਰਤੀ ਡਾਲਰ ਔਂਸ ਤੇ ਹੈ। ਤਾਂ ਦੱਸ ਦਈਏ ਕਿ ਸਰਾਫਾ ਬਾਜ਼ਾਰ ਦੇ ਵਿੱਚ ਤੇਜ਼ੀ ਆ ਗਈ ਹੈ। ਗਹਿਣੇ ਵੇਚਣ ਵਾਲੇ ਜੋ ਨੇ ਉਹਨਾਂ ਦੀ ਲਿਵਾਲੀ ਵਧਣ ਤੇ ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਮਜ਼ਬੂਤੀ ਦੇ ਰੁਖ ਦੇ ਕਰਕੇ ਰਾਸ਼ਟਰੀ ਰਾਜਧਾਨੀ ਦੇ ਸਰਾਫਾ ਬਾਜ਼ਾਰ ਦੇ ਵਿੱਚ ਸੋਨਾ ਸੌ ਰੁਪਏ ਦੀ ਮਜ਼ਬੂਤੀ ਦੇ ਨਾਲ ਪਚੱਤਰ ਹਜ਼ਾਰ ਤੋਂ ਪਾਰ ਹੋ ਗਿਆ ਸੀਗਾ, ਪਰ ਚਾਂਦੀ ਦੀ ਕੀਮਤ ਛੇ ਸੌ ਰੁਪਏ ਟੁੱਟ ਗਈ ਸੀਗੀ ਫਿਲਹਾਲ। ਤਾਂ ਅੱਜ ਸਵੇਰੇ ਕੀ ਹੁੰਦਾ, ਬਜਟ ਦੇ ਐਲਾਨ ਤੋਂ ਪਹਿਲਾਂ ਸੋਨੇ ਦੀਆਂ ਕੀਮਤਾਂ ਸਸਤੀਆਂ ਹੋ ਜਾਂਦੀਆਂ ਨੇ, ਘਾਟਾ ਹੋ ਜਾਂਦਾ ਹੈ। ਬਜਟ ਤੋਂ ਪਹਿਲਾਂ ਹੀ ਜੋ ਹੈ ਸੋਨਾ ਚਾਂਦੀ ਦੀਆਂ ਕੀਮਤਾਂ ਲੁੜਕ ਜਾਂਦੀਆਂ ਨੇ, ਪਰ ਜਦੋਂ ਹੀ ਬਜਟ ਪੇਸ਼ ਹੁੰਦਾ ਤਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡਾ ਘਾਟਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਇਸ ਵੇਲੇ ਜੋ ਸੋਨੇ ਦੀ ਕੀਮਤ ਹੈ ਉਸ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਘਾਟਾ ਹੋਇਆ। ਤਾਂ ਹੁਣ ਸੋਨੇ ਦੀ ਕਰੰਟ ਕੀਮਤ ਸੱਤਰ ਹਜ਼ਾਰ ਤੇ ਜੋ ਹੈ ਛੇ ਸੌ ਬਿਆਸੀ ਹੈ, ਸੱਤਰ ਹਜ਼ਾਰ ਛੇ ਸੌ ਬਿਆਸੀ, ਤਾਂ ਚਾਂਦੀ ਦੀ ਕੀਮਤ ਛਿਆਸੀ ਹਜ਼ਾਰ ਰੁਪਏ। ਯਾਨੀ ਕਿ ਜੋ ਬਜਟ ਵਿੱਤ ਮੰਤਰੀ ਦੇ ਵੱਲੋਂ ਪੇਸ਼ ਕੀਤਾ ਗਿਆ ਉਸ ਦੇ ਵਿੱਚ ਔਰਤਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਸੋਨਾ ਚਾਂਦੀ ਦੇ ਗਹਿਣਿਆਂ ਤੇ ਕਸਟਮ ਡਿਊਟੀ ਚਾਰ ਪਰਸੈਂਟ ਘਟਾ ਦਿੱਤੀ ਗਈ ਹੈ, ਤਾਂ ਹੁਣ ਸਿਰਫ ਛੇ ਪਰਸੈਂਟ ਕਸਟਮ ਡਿਊਟੀ ਲੱਗੇਗੀ। ਤਾਂ ਇਸ ਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਮਿਲਣ ਵਾਲਾ ਹੈ, ਕਿਉਂਕਿ ਹੁਣ ਜੋ ਇੱਕ ਲੱਖ ਤੱਕ ਪਹੁੰਚਣ ਦੇ ਆਸਾਰ ਸੀ ਸੋਨੇ ਦੀਆਂ ਕੀਮਤਾਂ ਦੇ, ਉਸ ਦੇ ਵਿੱਚ ਘਾਟਾ ਹੋ ਗਿਆ, ਲੋਕਾਂ ਨੂੰ ਵੱਡਾ ਫਾਇਦਾ ਮਿਲਿਆ।